ਸਿਆਟਲ ਦੇ ਵਿੱਚ ਸਰਗਰਮ ਸੇਵਾਦਾਰ ਨਾਂ ਦੀ ਸੰਸਥਾ ਵੱਲੋਂ ਸਿਆਟਲ ਸੈਂਟਰ ਵਿਖੇ ਪ੍ਰੋਗਰਾਮ ਡੇ ਇਨ ਪੰਜਾਬ ਕਰਵਾਇਆ ਗਿਆ। ਇਸ ਪ੍ਰੋਗਰਾਮ ਦੇ ਵਿੱਚ ਵੱਡੇ ਬਜ਼ੁਰਗ, ਨੌਜਵਾਨ ਤੇ ਬੱਚਿਆਂ ਨੇ ਹਿੱਸਾ ਲਿਆ। ਇਸ ਪ੍ਰੋਗਰਾਮ ਦੇ ਵਿੱਚ ਗੋਰੇ ਵੀ ਸ਼ਾਮਲ ਹੋਏ ਅਤੇ ਪੱਗਾਂ ਬਨਵਾਉਂਦੇ ਨਜ਼ਰ ਆਏ। ਇਸ ਦੌਰਾਨ ਗਿੱਧਾ, ਭੰਗੜਾ, ਗੱਤਕਾ, ਨਾਟਕ ਅਤੇ ਭੰਡਾਂ ਨੇ ਸਟੇਜ ਦੇ ਉੱਤੇ ਖੂਬ ਰੰਗ ਬੰਨ੍ਹਿਆ। ਇਸ ਪ੍ਰੋਗਰਾਮ ਦੇ ਵਿੱਚ ਕੱਪੜੇ, ਗਹਿਣਿਆਂ ਸਮੇਤ ਹੋਰ ਕਈ ਤਰ੍ਹਾਂ ਦੇ ਸਟਾਲ ਲਗਾਏ ਗਏ ਅਤੇ ਲੰਗਰ ਸੇਵਾ ਤੇ ਪੱਗਾਂ ਵੀ ਬੰਨ੍ਹੀਆਂ ਗਈਆਂ।
ਅੱਜ ਅਸੀਂ ਪਹੁੰਚੇ ਹਾਂ ਸਿਆਟਲ ਸੈਂਟਰ ਤੇ ਇੱਥੇ ਅ, ਸੇਵਾਦਾਰ ਗਰੁੱਪ ਵੱਲੋਂ ਇੱਕ ਬਹੁਤ ਹੀ ਵਧੀਆ ਪ੍ਰੋਗਰਾਮ ਕੀਤਾ ਜਾ ਰਿਹਾ, ਇਹ ਡੇ ਇਨ ਪੰਜਾਬ। ਇਹ ਜਿਹੜੀ ਸਟੇਜ ਹੈ ਇੱਥੇ, ਇਹ ਗੋਰਿਆਂ ਦੀ ਸਟੇਜ ਹੈ। ਕਾਫੀ ਟੂਰਿਸਟ ਆਉਂਦੇ ਆ ਵੱਖ-ਵੱਖ ਮੁਲਕਾਂ ਤੋਂ ਤੇ ਕਾਫੀ ਗੋਰੇ ਦਰਸ਼ਕ ਜਿਹੜੇ ਆ ਕਾਫੀ ਪਹੁੰਚੇ ਹੋਏ ਨੇ। ਤੇ ਸੇਵਾਦਾਰ ਗਰੁੱਪ ਵਾਲੇ ਜਿਹੜਾ ਆ ਆਪਣੇ ਪੰਜਾਬੀ ਕਲਚਰ ਨੂੰ ਪ੍ਰਮੋਟ ਕਰਨ ਦੇ ਲਈ ਅ, ਇੱਥੇ ਇਹ ਪ੍ਰੋਗਰਾਮ ਕਰ ਰਹੇ ਨੇ, ਤਾਂ ਜੋ ਜਿਹੜੇ ਹੋਰ ਮੁਲਕਾਂ ਦੇ ਲੋਕ ਆ ਉਹਨਾਂ ਨੂੰ ਵੀ ਸਾਡੇ ਪੰਜਾਬੀ ਕਲਚਰ ਬਾਰੇ ਪਤਾ ਲੱਗੇ। ਤੇ ਅੰਦਰ ਜਿਹੜੇ ਆ ਉਹ ਗਿੱਧੇ ਭੰਗੜੇ ਪੈ ਰਹੇ ਨੇ, ਗੱਤਕੇ ਦੇ ਜੌਹਰ ਦਿਖਾਏ ਜਾ ਰਹੇ ਨੇ। ਤੇ ਆਓ ਤੁਹਾਨੂੰ ਦਿਖਾਉਂਦੇ ਆ ਇਹ ਡੇ ਇਨ ਪੰਜਾਬ ਸਿਆਟਲ ਸੈਂਟਰ ਦੇ ਵਿੱਚ ਸੇਵਾਦਾਰ ਗਰੁੱਪ ਵੱਲੋਂ।
ਸਿਆਟਲ ਦੇ ਵਿੱਚ ਸਰਗਰਮ ਸੇਵਾਦਾਰ ਨਾਂ ਦੀ ਸੰਸਥਾ ਵੱਲੋਂ ਸਿਆਟਲ ਸੈਂਟਰ ਵਿਖੇ ਪ੍ਰੋਗਰਾਮ ਡੇ ਇਨ ਪੰਜਾਬ ਕਰਵਾਇਆ ਗਿਆ। ਇਸ ਪ੍ਰੋਗਰਾਮ ਦੇ ਵਿੱਚ ਵੱਡੇ ਬਜ਼ੁਰਗ, ਨੌਜਵਾਨ ਤੇ ਬੱਚਿਆਂ ਨੇ ਹਿੱਸਾ ਲਿਆ। ਇਸ ਪ੍ਰੋਗਰਾਮ ਦੇ ਵਿੱਚ ਗੋਰੇ ਵੀ ਸ਼ਾਮਲ ਹੋਏ ਅਤੇ ਪੱਗਾਂ ਬਨਵਾਉਂਦੇ ਨਜ਼ਰ ਆਏ।
ਇਸ ਦੌਰਾਨ ਗਿੱਧਾ, ਭੰਗੜਾ, ਗੱਤਕਾ, ਨਾਟਕ ਅਤੇ ਭੰਡਾਂ ਨੇ ਸਟੇਜ ਦੇ ਉੱਤੇ ਖੂਬ ਰੰਗ ਬੰਨ੍ਹਿਆ। ਇਸ ਪ੍ਰੋਗਰਾਮ ਦੇ ਵਿੱਚ ਕੱਪੜੇ, ਗਹਿਣਿਆਂ ਸਮੇਤ ਹੋਰ ਕਈ ਤਰ੍ਹਾਂ ਦੇ ਸਟਾਲ ਲਗਾਏ ਗਏ ਅਤੇ ਲੰਗਰ ਸੇਵਾ ਤੇ ਪੱਗਾਂ ਵੀ ਬੰਨ੍ਹੀਆਂ ਗਈਆਂ।
ਅੱਜ ਅਸੀਂ ਪਹੁੰਚੇ ਹਾਂ ਸਿਆਟਲ ਸੈਂਟਰ ਤੇ ਇੱਥੇ ਅ, ਸੇਵਾਦਾਰ ਗਰੁੱਪ ਵੱਲੋਂ ਇੱਕ ਬਹੁਤ ਹੀ ਵਧੀਆ ਪ੍ਰੋਗਰਾਮ ਕੀਤਾ ਜਾ ਰਿਹਾ, ਇਹ ਡੇ ਇਨ ਪੰਜਾਬ। ਇਹ ਜਿਹੜੀ ਸਟੇਜ ਹੈ ਇੱਥੇ, ਇਹ ਗੋਰਿਆਂ ਦੀ ਸਟੇਜ ਹੈ। ਕਾਫੀ ਟੂਰਿਸਟ ਆਉਂਦੇ ਆ ਵੱਖ-ਵੱਖ ਮੁਲਕਾਂ ਤੋਂ ਤੇ ਕਾਫੀ ਗੋਰੇ ਦਰਸ਼ਕ ਜਿਹੜੇ ਆ ਕਾਫੀ ਪਹੁੰਚੇ ਹੋਏ ਨੇ ਤੇ ਸੇਵਾਦਾਰ ਗਰੁੱਪ ਵਾਲੇ ਜਿਹੜਾ ਆ ਆਪਣੇ ਪੰਜਾਬੀ ਕਲਚਰ ਨੂੰ ਪ੍ਰਮੋਟ ਕਰਨ ਦੇ ਲਈ ਅ, ਇੱਥੇ ਇਹ ਪ੍ਰੋਗਰਾਮ ਕਰ ਰਹੇ ਨੇ, ਤਾਂ ਜੋ ਜਿਹੜੇ ਹੋਰ ਮੁਲਕਾਂ ਦੇ ਲੋਕ ਆ ਉਹਨਾਂ ਨੂੰ ਵੀ ਸਾਡੇ ਪੰਜਾਬੀ ਕਲਚਰ ਬਾਰੇ ਪਤਾ ਲੱਗੇ। ਤੇ ਅੰਦਰ ਜਿਹੜੇ ਆ ਉਹ ਗਿੱਧੇ ਭੰਗੜੇ ਪੈ ਰਹੇ ਨੇ, ਗੱਤਕੇ ਦੇ ਜੌਹਰ ਦਿਖਾਏ ਜਾ ਰਹੇ ਨੇ ਤੇ ਆਓ ਤੁਹਾਨੂੰ ਦਿਖਾਉਂਦੇ ਆ ਇਹ ਡੇ ਇਨ ਪੰਜਾਬ ਸਿਆਟਲ ਸੈਂਟਰ ਦੇ ਵਿੱਚ ਸੇਵਾਦਾਰ ਗਰੁੱਪ ਵੱਲੋਂ।